ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਖਬਰਾਂ ਦੇਖ ਲਈਆਂ। Rajvir Jawanda ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਅੱਜ ਉਹਨਾਂ ਦਾ ਸੰਸਕਾਰ ਵੀ ਕਰ ਦਿੱਤਾ ਗਿਆ ਹੈ। ਸਭ ਕਲਾਕਾਰ, ਹੋਰ ਜਿੰਨੇ ਨਜ਼ਦੀਕੀ ਸੀ, ਰਿਸ਼ਤੇਦਾਰ, ਭੈਣ ਭਰਾ, ਪਿੰਡ ਵਾਲੇ, ਯਾਨੀ ਕਿ ਹਰ ਬੰਦਾ ਜਿਹੜਾ ਉਹਨੂੰ ਚਾਹੁੰਦਾ ਸੀ, ਉਹ ਸੰਸਕਾਰ 'ਤੇ ਪਹੁੰਚਿਆ ਸੀ, ਜਿਹੜਾ ਉੱਥੇ ਰਹਿੰਦਾ ਹੈ। ਬਾਕੀ ਲੋਕਾਂ ਨੇ ਜਿਹੜੇ ਵਿਦੇਸ਼ਾਂ 'ਚ ਰਹਿੰਦੇ ਪਏ, ਉਹਨਾਂ ਸਾਰਾ ਕੁਛ ਹੀ ਵੀਡੀਓ 'ਚ ਹੀ ਦੇਖਿਆ ਹੈ, ਔਨਲਾਈਨ ਹੀ ਦੇਖਿਆ ਹੈ, ਕਿਉਂਕਿ ਉੱਥੇ ਜਾਣਾ ਮੁਸ਼ਕਲ ਸੀ। ਇਹ ਦੁੱਖ ਦੀ ਘੜੀ ਵਿੱਚ ਰੱਬ ਅੱਗੇ ਅਰਦਾਸ ਹੀ ਕਰ ਸਕਦਾ ਹਰ ਕੋਈ, ਭਈ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਇਹੀ ਜ਼ਿੰਦਗੀ ਹੈ ਬਸ, ਜਿਹਨੇ ਆਉਣਾ ਉਹਨੇ ਚਲੇ ਜਾਣਾ, ਲੇਕਿਨ ਹਰ ਇੱਕ ਉਮਰ ਹੁੰਦੀ ਹੈ, ਆਪਣੀ ਉਮਰ ਹੰਢਾ ਕੇ ਚਲਾ ਜਾਵੇ ਤਾਂ ਦੁੱਖ ਤਾਂ ਹੁੰਦਾ, ਲੇਕਿਨ ਘੱਟ ਹੁੰਦਾ। ਹੁਣ ਛੋਟੇ ਛੋਟੇ ਬੱਚੇ ਵੱਡੇ ਹੋ ਕੇ ਕੀ ਦੇਖਣਗੇ? Thank you very much.